ਤਲਵੰਡੀ ਸਾਬੋ ਚ ਖੁੱਲ ਗਿਆ ਜੀ ਕੱਪੜੇ ਦਾ ਬਹੁਤ ਵੱਡਾ ਸਟੋਰ, ਕੇਸਰੀ ਕਲੋਥ ਪ੍ਰਾਈਵੇਟ ਲਿਮਟਿਡ। ਕੱਪੜੇ ਮਿਲਣ ਜਾ ਰਹੇ ਤੁਹਾਨੂੰ ਅੱਧੇ ਅੱਧੇ ਰੇਟਾਂ ਤੇ।
ਭਾਜੀ, ਅੱਧੇ ਤੋਂ ਅੱਧੇ ਰੇਟਾਂ ਤੇ ਨਹੀਂ, ਦੁਕਾਨਦਾਰਾਂ ਦੀ ਖਰੀਦ ਵੀ ਨਹੀਂ ਹੋਣੀ ਇਸ ਰੇਟਾਂ ਤੇ ਕੱਪੜਾ ਦੇ ਦੇਣਾ। ਭਾਜੀ, 400 ਰੁਪਏ ਦੀ ਲੋਕਾਂ ਦੀ ਖਰੀਦ ਹੁੰਦੀ ਹੈ, ਅਸੀਂ 250-250 ਰੁਪਏ ਦੇ ਦੇਣ ਲੱਗ ਗਏ। 600-600 ਰੁਪਏ ਦੀ ਖਰੀਦ, ਇਹ ਤੁਹਾਨੂੰ ਦੇਣਾ 400 ਰੁਪਏ ਦਾ ਸੂਟ। 500-500 ਰੁਪਏ ਦੀ ਖਰੀਦ ਵਾਲਾ ਮਾਲ ਆ 250 ਰੁਪਏ ਦਾ ਦੇ ਦੇਣਾ। ਕਿਸੇ ਦੁਕਾਨਦਾਰ ਦੀ ਇੰਨੇ ਦੀ ਖਰੀਦ ਨਹੀਂ ਹੋਣੀ ਜਿੰਨੇ ਦਾ ਕੁੜਤਾ ਪਜਾਮਾ ਮੈਂ ਦੇਣਾ। ਆਹ ਲਓ ਜੀ 330 ਰੁਪਏ ਦਾ, ਆਹ ਲੈ ਲਓ ਜੀ 350 ਰੁਪਏ ਦਾ। ਕੱਪੜਾ ਵੀ 5.5 ਮੀਟਰ ਮਿਲੂਗਾ ਜੀ। ਆਹ ਦੁਪੱਟੇ ਲਾ ਲਓ ਜੀ 100-100 ਰੁਪਏ ਦੇ। ਆ ਪੱਗਾਂ ਚੈੱਕ ਕਰੋ ਜੀ, ਜਿਹੜਾ ਮਰਜ਼ੀ ਦੁਕਾਨਦਾਰ ਭਰਾ ਵੀ ਆ ਕੇ ਲੈ ਜੇ ਨਾ, ਉਹਨੂੰ ਵੀ ਇਹ ਰੇਟ ਬਹੁਤ ਸਸਤਾ ਪੈਣਾ।
ਕਿੰਨੇ ਦੀ?
40 ਰੁਪਏ ਮੀਟਰ ਭਾਈ, 85 ਰੁਪਏ ਮੀਟਰ ਬਾਜ਼ਾਰ ਵਿੱਚ ਵਿਕਦੀ ਹੋਈ ਹੈ। ਕਿਸੇ ਵੀ ਦੁਕਾਨਦਾਰ ਦੀ ਇਸ ਤੋਂ ਘੱਟ ਖਰੀਦ ਨਹੀਂ ਹੋਣੀ। ਕੈਮਰਿਕ ਦਾ ਸੂਟ ਦੇਖ ਲਓ ਜੀ, 250 ਰੁਪਏ ਦਾ ਤੁਹਾਨੂੰ ਦੇ ਦਾਂਗੇ ਜੀ। ਮੁਫਤ ਲਾਲ ਦੀ ਪੈਂਟ ਸ਼ਰਟ ਜੀ।
ਇੱਕ ਨਾਲ ਇੱਕ?
ਇੱਕ ਨਾਲ ਇੱਕ ਫ੍ਰੀ ਜੀ।
ਆ ਵਿਮਲ ਦੀ?
ਵਿਮਲ ਦੀ ਵੀ ਇੱਕ ਨਾਲ ਇੱਕ ਫ੍ਰੀ ਜੀ। ਇਹ ਵੀ ਇੱਕ ਨਾਲ ਇੱਕ ਫ੍ਰੀ ਜੀ। ਵੱਡੇ ਪੰਨੇ ਦੀ ਕੈਮਰਿਕ ਹੈ, ਆਮ ਦੁਕਾਨਦਾਰ 600-600 ਦਾ ਵੇਚਦਾ, ਆਪਾਂ ਤੁਹਾਨੂੰ ਦੇਣਾ 300-300 ਰੁਪਏ ਦਾ ਜੀ।
ਇਹ ਤਾਂ ਦੁਕਾਨਦਾਰ ਲੈਣਾ।
ਭਾਜੀ, ਜਿਹੜਾ ਮਰਜ਼ੀ ਆ ਕੇ ਲੈ ਜੇ। ਦੁਕਾਨਦਾਰ ਛੱਡੋ, 85-85 ਰੁਪਏ ਦੀ ਖਰੀਦ ਵਾਲਾ ਮਾਲ ਵੀ ਤੁਹਾਨੂੰ ਐਂ ਲਾ ਲਓ 65 ਰੁਪਈਆਂ ਦਾ ਦੇ ਦੂੰਗਾ, ਆਪਣੀ ਖਰੀਦ ਨਾਲੋਂ ਵੀ ਘੱਟ ਦੇ ਦੂੰਗਾ। ਆਹ ਦੇਖੋ ਜੀ, 200 ਰੁਪਏ ਦਾ ਤੌਲੀਆ, ਇਹ ਵੀ ਵੱਡੀ ਸਕੀਮ 'ਚ ਦੇ ਦੂੰਗਾ, ਦੋ ਲੈਣ ਤੇ ਇੱਕ ਫ੍ਰੀ ਕਰ ਦੂੰਗਾ। ਪਿਓਰ ਕੈਮਰਿਕ ਦਾ ਛਿਪਕਲੀ ਵਰਕ ਵਾਲਾ ਸੂਟ ਹੈ ਜੀ, ਬਾਜ਼ਾਰਾਂ ਦੇ ਵਿੱਚ 850-800 ਦਾ ਵਿਕਦਾ, ਆਪਾਂ ਤੁਹਾਨੂੰ ਦੇਣਾ 550 ਰੁਪਏ ਦਾ।
ਭਾਜੀ, ਮਤਲਬ ਤੁਸੀਂ ਚਾਹੁੰਦੇ ਕਿ ਸਾਰੇ ਦੁਕਾਨਦਾਰ ਇੱਕ ਵਾਰੀ ਆ ਜਾਣ?
ਹਾਂਜੀ ਹਾਂਜੀ, ਸਾਰੇ ਦੁਕਾਨਦਾਰਾਂ ਵਾਸਤੇ ਇਹ ਸਟੋਰ ਖੁੱਲਿਆ ਜੀ, ਕੇਸਰੀ ਕਲੋਥ ਪ੍ਰਾਈਵੇਟ ਲਿਮਟਿਡ ਜੀ। ਚਾਦਰਾਂ ਵੀ ਬੰਬੇ ਡਾਈਂਗ ਦੇ ਚੱਕੋ, ਇੱਕ ਦੇ ਨਾਲ ਦੋ ਫ੍ਰੀ ਕਰਤੀਆਂ ਜੀ। ਦੁਕਾਨਦਾਰ ਇਸ ਸੂਟ ਦਾ 700 ਮੰਗ ਕੇ 500 ਲੈ ਲੈਂਦਾ, ਅਸੀਂ ਤੁਹਾਨੂੰ ਪਹਿਲਾਂ ਹੀ 350-300 ਦਾ ਦੇਈ ਜਾਂਦੇ ਹੋ। ਹੁਣ ਆਹ ਸੂਟ ਅਸੀਂ 400 ਰੁਪਏ ਦਾ ਲਾਇਆ, ਦੁਕਾਨਦਾਰ 1000 ਦਾ ਮੰਗ ਕੇ 800 ਲਾ ਦਿੰਦਾ। ਹਲੋ 400 ਰੁਪਏ ਦਾ ਜੀ। ਹਲੋ ਲੀਜ਼ੀ ਬੀਜ਼ੀ ਦਾ ਕੁੜਤਾ ਪਜਾਮਾ ਲੈ ਲਓ 250 ਰੁਪਏ ਦਾ। ਹਲੋ ਜੀ, ਪਿਓਰ ਗੀਜ਼ਾ ਦਾ ਕੁੜਤਾ ਪਜਾਮਾ 385 ਰੁਪਏ ਦਾ ਜੀ।
Fix rate?
ਹਾਂਜੀ, ਫਿਕਸ ਰੇਟ ਜੀ। ਜਦੋਂ ਕੁੜੀਆਂ ਲਿਆਂਦੀਆਂ ਨਾ 2-2000 ਦਾ ਸੂਟ, ਕਹਿੰਦੇ ਬਾ ਭਾਈ ਨੂੰ ਮੈਂ ਲੁੱਟ ਲਿਆ, 1000 ਰੁਪਇਆ ਮੈਂ ਘਟਾ ਕੇ ਲੈ ਆਈ। ਇਹ ਨਹੀਂ ਪਤਾ ਹੁੰਦਾ ਸੂਟ ਹੀ 710 ਰੁਪਏ ਦਾ ਹੁੰਦਾ।
ਭਾਜੀ, ਕਿੰਨੇ ਦਾ ਸੂਟ ਹੈ?
710 ਰੁਪਏ ਦਾ। ਇਹ ਵੀ ਵਿਮਲ ਦੀ, ਇਹ ਵੀ ਇੱਕ ਨਾਲ ਇੱਕ ਫ੍ਰੀ। ਆਹ ਲੈ ਲਓ ਜੀ, ਇੱਕ ਨਾਲ ਤਿੰਨ ਫ੍ਰੀ। ਚੰਗੇ ਚੰਗੇ ਘਰਾਂ ਦੇ ਮਾਲ ਪਲਾਜੋ ਵਾਲੇ ਆ, ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ।
ਇਹ ਵੀ ਸਾਰੇ ਬਾਜ਼ਾਰ ਨਾਲੋਂ ਅੱਧੇ ਰੇਟ?
ਬਾਜ਼ਾਰ ਨਾਲੋਂ ਅੱਧੇ ਰੇਟ ਨਹੀਂ ਭਾਜੀ, ਸਭ ਤੋਂ ਅੱਧੇ ਰੇਟ। ਭਾਈ, ਤੁਹਾਨੂੰ ਇੱਕ ਸਕੀਮ ਦਿੰਨਾ, ਜਿਹੜਾ 5000 ਦੀ ਸ਼ਾਪਿੰਗ ਕਰੂਗਾ ਸਾਡੇ ਨਵੇਂ ਸਟੋਰ ਦੇ ਵਿੱਚ, ਉਹਨੂੰ ਇਹ ਬਲੂਟੁੱਥ ਬਿਲਕੁਲ ਫ੍ਰੀ ਦਿੱਤੇ ਜਾਣਗੇ।
1000 ਰੁਪਏ ਵਾਲੇ?
1000 ਰੁਪਏ ਵਾਲੇ ਛੱਡੋ ਭਾਜੀ, ਆਹ ਸਾਰੀਆਂ ਆਈਟਮਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ।
ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ, ਕੀ ਗੱਲਾਂ ਕਰੀ ਜਾਂਦੇ, ਮਜ਼ਾਕ ਕਰ ਰਹੇ?
ਭਾਜੀ ਮਾਈਕ੍ਰੋਵੇਵ ਵੀ, ਜਿਹੜਾ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਉਹਨੂੰ ਇਹ ਵਾਲਾ ਏਸੀ ਵੀ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਮਤਲਬ ਇੰਨੀ ਖੁਸ਼ੀ ਹੈ ਕਿ ਬੰਦਾ ਸਿਰਫ ਚੱਲਦੇ ਚੱਲਦੇ ਵੀਡੀਓ ਸ਼ੇਅਰ ਕਰੇ ਤੇ ਨਾ ਆਵੇ, ਸਮਾਨ ਨਾ ਵੀ ਲਵੇ, ਬਸ ਬਟਨ ਦਬਾ ਦੇ, ਇੱਕ
ਉਹਦੇ ਐਡਰੈਸ ਤੱਕ ਉਹਦੇ ਘਰੇ ਕੋਰੀਅਰ ਕਰਵਾਇਆ ਜਾਊਗਾ ਜੀ।
ਲੱਕੀ ਡਰਾਅ ਕੱਢਣਾ ਇਹਦਾ।
ਹਾਂਜੀ ਹਾਂਜੀ, ਪੂਰੇ ਬਾਜ਼ਾਰ ਦਾ ਚੈਲੰਜ ਹੈ। ਪਿਓਰ ਬਨਾਰਸੀ ਦਾ ਸੂਟ ਕੋਈ ਦੁਨੀਆ ਦਾ ਮਾਈ ਦਾ ਲਾਲ ਨਹੀਂ ਦੇ ਸਕਦਾ। ਆ ਦੁਪੱਟਾ ਵੀ ਦੇਖੋ ਪੂਰਾ ਪਿਓਰ ਦਾ।